ਅੱਜ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਤੇ ਜਿਹੜੇ ਗੁਰੂ ਰਾਮਦਾਸ ਜੀ ਮਹਾਰਾਜ ਦੇ ਉਹ ਸਥਾਨ ਤੇ ਸੇਵਾ ਕਰ ਰਹੇ ਸੀ, ਉਹਨਾਂ ਤੇ ਹੋਏ ਹਮਲੇ ਦੀ ਅਸੀਂ ਸਖਤ ਸ਼ਬਦਾਂ ਦੇ ਵਿੱਚ ਨਿਖੇਧੀ ਕਰਦੇ ਹਾਂ। ਕੱਲ ਇਹੀ ਇਨਸਾਨ ਨਰਾਇਣ ਸਿੰਘ, ਜਿਹਦੇ ਬਾਰੇ ਜਦੋਂ ਅਸੀਂ ਉੱਥੇ ਬੈਠੇ ਸੀ ਤਾਂ ਉੱਥੇ ਦੇ ਸਿਕਿਉਰਿਟੀ ਅਫਸਰ ਵੀ ਇਹ ਗੱਲ ਦੱਸ ਰਹੇ ਸੀ ਕਿ ਇਨਸਾਨ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੀਆਂ ਫੋਟੋਆਂ, ਉਹਨਾਂ ਦੇ ਆਲੇ ਦੁਆਲੇ ਸਾਰਾ ਕੁਝ ਵਾਚ ਕਰ ਰਿਹਾ ਸੀ ਤੇ ਕੱਲ ਤੋਂ ਹੀ ਇਹ ਬੰਦਾ ਜਿਹੜਾ ਉਹਨਾਂ ਦੇ ਪਿੱਛੇ ਲੱਗਿਆ ਹੋਇਆ ਸੀ। ਪਰੰਤੂ ਉਦੋਂ ਇਹ ਲੱਗ ਰਿਹਾ ਸੀ ਕਿ ਸ਼ਾਇਦ ਕੋਈ ਇਸ ਤਰ੍ਹਾਂ ਦਾ ਕਿ ਇਹ ਸਿਰਫ ਫੋਟੋਆਂ ਖਿੱਚ ਕੇ ਕੋਈ ਨਾ ਕੋਈ ਚੀਜ਼ ਲੱਭ ਰਿਹਾ, ਕੋਈ ਨੈਗੇਟਿਵ ਚੀਜ਼ ਲੱਭ ਰਿਹਾ ਹੈ। ਪਰੰਤੂ ਜੋ ਅੱਜ ਇਹ ਵਰਤਾਰਾ ਹੋਇਆ, ਉਸ ਸਥਾਨ ਤੇ ਹੋਇਆ, ਇਹ ਬਹੁਤ ਹੀ ਮੰਦਭਾਗਾ ਤੇ ਇਹ ਇਸ ਗੱਲ ਦਾ ਪ੍ਰਮਾਣ ਹੈ ਕਿ ਜਿਹੜੇ ਲੋਕ ਨਫ਼ਰਤ ਦੀ ਰਾਜਨੀਤੀ, ਜਿਹੜੇ ਨਫ਼ਰਤ ਕਰਨਾ ਫੈਲਾਉਣਾ ਚਾਹੁੰਦੇ ਨੇ ਪੰਜਾਬ ਦੇ ਵਿੱਚ, ਇਹ ਪੰਜਾਬ ਨੂੰ ਅੱਗ ਲਾਉਣਾ ਚਾਹੁੰਦੇ ਨੇ, ਉਹ ਇਹੋ ਜਿਹੇ ਲੋਕ ਨੇ। ਤੇ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਤੇ ਮਿਹਰ ਹੈ। ਮੈਂ ਇਹ ਦੇਖਿਆ, ਤੁਸੀਂ ਸਾਰਿਆਂ ਨੇ ਦੇਖਿਆ ਹੋਣਾ ਇਹ ਗੱਲ ਨੂੰ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਅਡੋਲ ਉਸ ਗੁਰੂ ਦੀ ਰਜ਼ਾ ਦੇ ਵਿੱਚ, ਉਸ ਗੁਰੂ ਦੇ ਆਸ਼ੀਰਵਾਦ ਨਾਲ ਉਹ ਇਨਸਾਨ ਆਪਣੀ ਕੁਰਸੀ ਤੋਂ ਵੀ ਉੱਠ ਕੇ ਨਹੀਂ ਖੜਾ ਹੋਇਆ। ਤੇ ਇਸ ਕਰਕੇ ਇਹ ਪਤਾ ਲੱਗਦਾ ਕਿ ਗੁਰੂ ਮਹਾਰਾਜ ਦੀ ਮਿਹਰ ਜਿਹੜੀ ਹੈ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਤੇ ਬਹੁਤ ਹੈ ਤੇ ਚੜ੍ਹਦੀ ਕਲਾ ਦੇ ਵਿੱਚ ਨੇ ਤੇ ਚੜ੍ਹਦੀ ਕਲਾ ਚ ਅਕਾਲੀ ਦਲ ਹੈ। ਪਰ ਇਹੋ ਜਿਹੇ ਲੋਕ ਜਿਹੜੇ ਨੇ, ਸਾਨੂੰ ਸਮਝਣਾ ਪਊਗਾ ਕਿ ਨਫ਼ਰਤ ਦੀ ਰਾਜਨੀਤੀ, ਇੰਨੀ ਵੱਡੀ ਨਫ਼ਰਤ ਯਾਰ ਤੁਹਾਡੀ, ਜਿਹੜਾ ਬੰਦਾ ਗੁਰੂ ਦੇ ਦਰ ਤੇ ਜਾ ਕੇ ਉਹ ਗੁਰੂ ਦੇ ਦਰ ਤੇ ਸੇਵਾ ਕਰ ਰਿਹਾ ਹੈ, ਗੁਰੂ ਦਾ ਜਿਹੜਾ ਨਿਮਾਣਾ ਸਿੱਖ ਹੋ ਕੇ ਸੇਵਾ ਕਰ ਰਿਹਾ ਹੈ, ਤੁਸੀਂ ਉਸ ਦੇ ਨਾਲ ਜਿਹੜਾ ਇਹੋ ਜਿਹਾ ਵਰਤਾਰਾ ਕਰ ਰਹੇ ਹੋ, ਬਹੁਤ ਹੀ ਮੰਦਭਾਗਾ ਹੈ। ਤੇ ਇਹਦਾ ਜਿਹੜਾ ਹਿਸਾਬ ਕਿਤਾਬ ਹੈ ਗੁਰੂ ਮਹਾਰਾਜ ਹੀ ਕਰੂਗਾ, ਗੁਰੂ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਕਰਨਗੇ, ਕਿਉਂਕਿ ਉਸ ਸਥਾਨ ਤੇ ਇਹੋ ਜਿਹਾ ਜਿਹੜਾ ਇਹਨਾਂ ਲੋਕਾਂ ਨੇ ਕਾਰਾ ਕੀਤਾ ਹੈ। ਤੇ ਇਹਦੀ ਜਾਂਚ ਹੋਣੀ ਚਾਹੀਦੀ ਹੈ ਕਿ ਕਿਹੜੇ ਬੰਦੇ, ਕਿਹੜੀਆਂ ਏਜੰਸੀਆਂ ਤੇ ਕਿਹੜੇ ਬੰਦੇ ਇਹਨਾਂ ਦੇ ਇਹੋ ਜਿਹੇ ਲੋਕਾਂ ਨੂੰ ਮੂਹਰੇ ਲਾ ਕੇ ਇਹ ਕੰਮ ਕਰਾਉਣਾ ਚਾਹੁੰਦੇ ਨੇ ਤੇ ਪੰਜਾਬ 'ਚ ਜਿਹੜਾ ਹੈ ਉਹ ਅੱਗ ਲਾਉਣਾ ਚਾਹੁੰਦੇ ਨੇ। ਅੱਜ ਇਹਨਾਂ ਲੋਕਾਂ ਤੋਂ ਬਚਣ ਦੀ ਲੋੜ ਹੈ।